ਜਿਹੜੇ ਜੋੜੇ ਪਿਛਲੇ ਕਈ ਸਾਲਾਂ ਤੋਂ ਜ਼ੋਰ ਲਾ ਚੁੱਕੇ ਨੇ ਕਿ ਉਹ ਮਾਪੇ ਬਣ ਜਾਣ, ਕੁਦਰਤੀ ਢੰਗ ਨਾਲ ਵੀ ਤੇ ਮਾਡਰਨ ਟੈਕਨੀਕ ਦਾ ਸਹਾਰਾ ਲੈ ਕੇ ਵੀ, ਯਾਨੀ ਕਿ IVF ਦੇ ਜ਼ਰੀਏ, ਪਰ ਉਹਨਾਂ ਦਾ IVF ਵੀ ਹੈ ਜਿਹੜਾ ਲਗਾਤਾਰ ਤੇ ਵਾਰ-ਵਾਰ ਫੇਲ ਹੋ ਰਿਹਾ ਹੈ।
ਜਿਵੇਂ ਉਹਨਾਂ ਤੇ ਰਿਪੋਰਟਸ ਚੈੱਕ ਕਰੀਦੀਆਂ ਸਰ, ਦੋ ਕਾਜ਼ਸ ਸਭ ਤੋਂ ਵੱਡੇ ਸਾਹਮਣੇ ਆਉਂਦੇ ਆ ਕਿ ਜਦੋਂ ਕਹਿੰਦੇ ਆ ਕਿ ਫਸਟ ਚਾਂਸ ਲਿਆ, ਫਿਰ ਸੈਕਿੰਡ ਲਿਆ ਜੀ, ਤੀਜੀ ਵਾਰੀ IVF ਕਰਾਇਆ ਜੀ, ਚੌਥੀ ਵਾਰੀ ਵੀ ਕਰਾਇਆ, ਈਵਨ 10 10 10 12 12 ਵਾਰੀ IVF ਕਰਾ ਕੇ ਵੀ ਸਕਸੈਸ ਨਹੀਂ ਹੁੰਦਾ। ਕਾਲੇ ਕੌਂਚ ਬੀਜ ਰੱਖੇ ਹੈਗੇ ਆ ਸਰ, ਇਹ ਕਾਲੇ ਕੌਂਚ ਬੀਜ ਹੋ ਗਏ। ਨੈਕਸਟ ਇਹ ਜੈਫਲ ਹੋ ਗਿਆ ਸਰ। ਜੈਫਲ ਤੋਂ ਬਾਅਦ ਸਰ ਅਸੀਂ ਰੱਖਿਆ ਹੈ ਇਮਲੀ, ਇਹ ਪਹਾੜੀ ਇਮਲੀ ਹੈ, ਉਹਦਾ ਬੀਜ ਹੈ ਸਰ। ਫਿਰ ਅਸੀਂ ਰੱਖੀ ਹੈ ਸ਼ਿਲਾਜੀਤ। ਸ਼ਿਲਾਜੀਤ ਵੀ ਸਰ ਉਹਨਾਂ ਨੇ ਦੇਖ ਕੇ ਲੈਣੀ, ਸ਼ੁੱਧ ਸ਼ਿਲਾਜੀਤ ਲੈਣੀ ਹੈਗੀ ਹੈ। Then ਲੌਂਗ ਦਾ ਤਾਂ ਅਸੀਂ ਹੁਣੇ ਹੀ ਡਿਸਕਸ ਕੀਤਾ ਹੈਗਾ ਸਰ। ਫਿਰ ਉਹਨਾਂ ਨੇ ਇਹ ਭਖੜਾ ਲੈਣਾ ਹੈ ਜੀ, ਠੀਕ ਹੈ। ਅਗਰ ਮੇਲ ਨੂੰ ਲੱਗਦਾ ਹੈ ਕਿ ਉਹਨਾਂ ਦਾ ਸਮਾਂ ਨਹੀਂ ਲੱਗਦਾਗਾ ਜਾਂ ਉਹਨਾਂ ਨੂੰ ਮੋਰਫੋਲੋਜੀ ਘੱਟ ਹੋਣ ਕਰਕੇ ਹੋਰ ਵੀ ਬੜੀ ਤਰ੍ਹਾਂ ਦੀਆਂ ਸੈਕਸ਼ੂਅਲ ਦਿੱਕਤ ਆਉਂਦੀਆਂ ਹੈਗੀਆਂ, ਤਾਂ ਇਹ ਮੈਂ ਈਜ਼ੀ ਵੇ ਤਾਂ ਨਾਲ ਰੱਖਿਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਕਿ ਇਹ ਚੀਜ਼ਾਂ ਉਹਨਾਂ ਕੋਲ ਨਾ ਅਵੇਲੇਬਲ ਹੋਣ, ਤਾਂ ਬਨਾਨਾਸ ਤਾਂ sir at every minute, at every time ਸਾਡੇ ਕੋਲ ਅਵੇਲੇਬਲ ਹੁੰਦੇ ਹੈਗੇ ਆ। ਉਹ ਇੱਕ ਕੱਚਾ ਬਨਾਨਾ ਲੈ ਸਕਦੇ ਹੈਗੇ ਆ। ਹੋਮ ਰੈਮੇਡੀਜ਼ ਦੇ ਨਾਲ ਜਾਂ ਉਹ ਸੁਭਾਗਿਆ ਮੈਡੀਸਨ ਦਾ ਯੂਜ਼ ਕਰਨ ਦੇ ਨਾਲ, ਤਾਂ ਉਹ ਵਨ ਦੇ ਨਾਲ ਵੀ ਬੜਾ ਹੈਪੀਲੀ ਆਪਣੀ ਪ੍ਰੈਗਨੈਂਸੀ ਨੈਚੁਰਲ ਕਨਸੀਵ ਕਰ ਸਕਦੇ ਹੈਗੇ ਆ। ਸਰ, ਮੇਲ ਲਈ ਤਾਂ ਮੈਂ ਬਹੁਤ ਵਧੀਆ ਫਾਰਮੂਲਾ ਜਿਹੜਾ ਰਾਮਬਾਣ ਟ੍ਰੀਟਮੈਂਟ ਲੌਂਗ ਦਾ ਪਹਿਲਾਂ ਵੀ ਦੱਸਿਆ ਆ, ਉਹ ਦੋ ਲੌਂਗ ਰਾਤ ਨੂੰ ਸੋਕ ਕਰਕੇ ਸਵੇਰੇ ਉਸ ਨੂੰ ਐਮਪਟੀ ਸਟਮਕ ਲੈ ਲੈਣ। ਪੀਰੀਅਡ ਲਈ ਸਰ ਮੈਂ ਹੋਮ ਰੈਮੇਡੀਜ਼ ਪਹਿਲਾਂ ਵੀ ਦੱਸੀ ਹੈ ਤੇ ਹੁਣ ਵੀ ਦੱਸ ਦਿੰਦੇ ਹੈਗੇ ਆ, ਗਾਜਰ, ਮੂਲੀ ਤੇ ਬਾਥੂ ਦੇ ਸੀਡਸ ਪੁਰਾਣੇ ਗੁੜ ਨਾਲ ਲੈ ਸਕਦੇ ਆ। ਫਿਰ ਵੀ ਲੱਗਦਾ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈਗੀ ਹੈ ਸਰ, ਇਹ ਲਕਸ਼ਮੀ ਦਾ ਯੂਜ਼ ਕਰ ਲੈਣ ਤੇ ਨਾਲ ਅਸੀਂ ਟੈਬਲੇਟ ਹਰ ਵਾਰ ਦੀ ਤਰ੍ਹਾਂ ਰਜਨੀ ਰੱਖਦੇ ਹਾਂ ਸਰ। ਤੇ AMH 0.2, 0.6 ਵੀ ਹੈ ਤਾਂ ਉਸ ਕੇਸ ਦੇ ਵਿੱਚ ਵੀ ਇਹ ਸੁਭਾਗਿਆ ਮੈਡੀਸਨ ਅਸੀਂ ਦਿੰਦੇ ਹਾਂ ਉਹਨਾਂ ਨੂੰ। ਸੁਭਾਗਿਆ ਮੈਡੀਸਨ ਦੇ ਨਾਲ ਵੀ ਉਹਨਾਂ ਨੂੰ ਪ੍ਰੈਗਨੈਂਸੀ ਠਹਿਰੀ ਹੈ। ਉਧਰੋਂ IVF treatment ਲੈ ਰਹੇ ਆ, ਅਗਰ ਉਹਨਾਂ ਦਾ ਪਹਿਲਾ ਸਕਸੈਸ ਨਹੀਂ ਹੋਇਆ, ਲੱਕਲੀ ਮੈਨੂੰ ਕਾਲ ਕਰਦੇ ਆ, ਸਰ ਉੱਥੇ ਕੁਝ ਵੀ ਨਹੀਂ, ਮੈਂ ਉਹਨਾਂ ਨੂੰ ਸੁਭਾਗਿਆ ਮੈਡੀਸਨ ਦੇ ਦਿੰਦੀ ਹਾਂ ਸਰ। ਜਿਹੜੀਆਂ ਰਹਿੰਦੀਆਂ ਪ੍ਰੋਬਲਮਸ ਹੈ ਨਾ, ਉਹ ਸੁਭਾਗਿਆ ਮੈਡੀਸਨ ਨਾਲ ਰਿਕਵਰ ਹੋ ਜਾਂਦੀ ਹੈ ਤੇ ਜਿਹੜਾ ਸੈਕਿੰਡ ਚਾਂਸ IVF ਵਾਲਾ ਹੁੰਦਾ, ਉਹ ਉਹਨਾਂ ਦਾ ਸਕਸੈਸ ਹੋ ਜਾਂਦਾ ਹੈ। ਇਹ ਆਈਟਮਸ ਦੇਖ ਲੈਣ ਤੇ ਇਹੀ ਉਹਨਾਂ ਨੇ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਤੇ ਇਹਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਸਰ ਇਹ ਰਾਤ ਨੂੰ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ, ਇੱਕ ਚਮਚ ਡੇਲੀ ਲੈਣ ਸਰ। ਉਹਨਾਂ ਨੂੰ 15 ਦਿਨ ਨਹੀਂ ਪੈਣੇ, ਅਗਰ ਉਹਨਾਂ ਦੀ ਸਪਰਮ ਐਕਟਿਵ ਮੋਟਿਲਿਟੀ ਘੱਟ ਹੈਗੀ ਹੈ ਤਾਂ ਉਹ ਇਹਦੇ ਨਾਲ ਹੀ ਇਨਕਰੀਜ਼ ਹੋ ਜਾਣੀ ਹੈਗੀ ਹੈ। ਤੇ ਕੱਲਾ ਅਸ਼ਵਗੰਧਾ ਸ਼ੁਰੂ ਕਰ ਦੇਣ, ਇਹ ਕੱਲਾ ਭਖੜਾ ਲੈ ਲੈਣ, ਕੱਲਾ ਸ਼ਿਲਾਜੀਤ ਵੀ ਸ਼ੁਰੂ ਕਰ ਦੇਣ ਜਾਂ ਇਹਨਾਂ ਸਭ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਤੇ ਮੇਰੇ ਨਾਲ ਨੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ। ਉਹਨਾਂ ਨਾਲ ਅੱਜ ਅਸੀਂ ਮੁੱਦਾ ਵਿਚਾਰਨ ਵਾਲੇ ਹਾਂ, ਬੜਾ ਗੰਭੀਰ ਮੁੱਦਾ ਹੈ। ਜਿਹੜੇ ਜੋੜੇ ਪਿਛਲੇ ਕਈ ਸਾਲਾਂ ਤੋਂ ਜ਼ੋਰ ਲਾ ਚੁੱਕੇ ਨੇ ਕਿ ਉਹ ਮਾਪੇ ਬਣ ਜਾਣ, ਕੁਦਰਤੀ ਢੰਗ ਨਾਲ ਵੀ ਤੇ ਮਾਡਰਨ ਟੈਕਨੀਕ ਦਾ ਸਹਾਰਾ ਲੈ ਕੇ ਵੀ, ਯਾਨੀ ਕਿ ਆਈਵੀਐਫ ਦੇ ਜ਼ਰੀਏ, ਪਰ ਉਹਨਾਂ ਦਾ ਆਈਵੀਐਫ ਵੀ ਹੈ ਜਿਹੜਾ ਲਗਾਤਾਰ ਤੇ ਵਾਰ-ਵਾਰ ਫੇਲ ਹੋ ਰਿਹਾ ਹੈ। ਅਜਿਹੇ ਦੇ ਵਿੱਚ ਕੀ ਸੁਜੈਸ਼ਨਸ ਹੈਗੀਆਂ ਨੇ ਹਰਮੀਤ ਜੀ ਦੀਆਂ? ਤੇ ਉਹਨਾਂ ਨੇ ਨੁਸਖਾ ਫਾਰਮੂਲਾ ਤੁਸੀਂ ਦੇਖੋ ਇੱਕ ਜਚਾ ਕੇ ਇੱਥੇ ਸਾਡੇ ਵਾਸਤੇ ਤਿਆਰ ਕਰਕੇ ਰੱਖਿਆ ਹੈ, ਜਿਹਦੇ ਵਿੱਚ ਭਖੜਾ ਹੈ, ਕੌਂਚ ਬੀਜ ਹੈ ਤੇ ਜੈਫਲ ਹੈਗੇ ਨੇ, ਲੌਂਗ ਹੈਗੇ, ਸ਼ਿਲਾਜੀਤ ਨਜ਼ਰ ਆ ਰਹੀ ਹੈ ਤੁਹਾਨੂੰ, ਪੁਨਰਨਵਾ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਰੱਖੇ, ਇਮਲੀ ਦੇ ਜਿਸ ਤਰ੍ਹਾਂ ਕਿ ਬੀਜ ਵੀ ਪਏ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ। ਬਹੁਤ ਨੁਸਖੇ, ਬਹੁਤ ਫਾਰਮੂਲਿਆਂ ਦਾ ਫਾਇਦਾ ਸਾਡੀਆਂ ਭੈਣਾਂ ਨੂੰ, ਖਾਸ ਕਰਕੇ ਤੁਹਾਡੇ ਵੱਲੋਂ ਦਰਸਾਏ ਗਏ ਜਿਹੜੇ ਮਾਰਗਦਰਸ਼ਕ ਤੁਸੀਂ ਬਣੇ ਹੋ ਸਾਡੀਆਂ ਭੈਣਾਂ ਦੇ, ਬਹੁਤ ਫਾਇਦਾ ਹੋ ਰਿਹਾ ਉਹਨਾਂ ਨੂੰ।
ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਦਾ ਵੀ, ਜੋ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੈ। ਪਿਆਰ ਦੇਣਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਸਾਡੀਆਂ ਵੀਡੀਓਜ਼ ਨੂੰ ਦੇਖ ਕੇ ਫਾਇਦਾ ਵੀ ਚੁੱਕਦੇ ਹੈ।
ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਇਹੀਓ ਹੈ ਕਿ ਅਸੀਂ ਹਰ ਹੇਰਵਾ, ਹਰ ਟੋਟਕਾ ਕਰ ਲੈਂਦੇ ਆ ਔਲਾਦ ਵਾਸਤੇ, ਔਲਾਦ ਲੈਣ ਵਾਸਤੇ, ਪਰ ਬਹੁਤ ਵਾਰ ਹੁੰਦਾ ਹੈ ਕਿ ਅਸੀਂ ਮਤਲਬ ਸਾਲ, 2 ਸਾਲ, 5 ਸਾਲ, 8 ਸਾਲ, 10 ਸਾਲ ਤੱਕ ਲਗਾਤਾਰ ਹੀ ਆਈਵੀਐਫ ਵੀ ਕਰਵਾਉਂਦੇ ਆ, ਇਲਾਜ ਵੀ ਕਰਵਾਉਂਦੇ ਆ, ਪਰ ਸਕਸੈਸਫੁਲ ਨਹੀਂ ਹੁੰਦੀ। ਤੁਹਾਡੇ ਤਜਰਬੇ ਦੇ ਵਿੱਚੋਂ ਇਸ ਤਰ੍ਹਾਂ ਦੇ ਕੇਸਾਂ 'ਚ ਕੀ ਕਾਰਨ ਬਣਦਾ ਹੈ?
ਸਰ, ਤੁਸੀਂ 10 ਤੇ 17 ਸਾਲ ਤੱਕ ਦਾ ਮੈਂ ਆਈਡੀਆ ਲਾਵਾਂਗੀ। ਜਿਵੇਂ ਤੁਸੀਂ 8-10 ਸਾਲ ਕਿਹਾ, ਇੱਥੋਂ ਤੱਕ ਕਿ 17 ਸਾਲ ਮੈਰਿਜ ਤੋਂ ਬਾਅਦ ਹੋ ਗਏ ਹੁੰਦੇ ਆ ਤੇ ਉਹ ਆਈਵੀਐਫ ਟਰਾਈ ਕਰਦੇ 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 ਥੱਕ ਚੁੱਕੇ ਹੁੰਦੇ ਆ। ਇਸ ਤਰ੍ਹਾਂ ਦੇ ਕੇਸ ਵੀ ਸਾਡੇ ਕੋਲ ਬਹੁਤ ਆਉਂਦੇ ਆ ਔਰ ਸਕਸੈਸ ਵੀ ਹੁੰਦੇ ਆ ਉਹਦੇ ਚੋਂ। ਤਾਂ ਜਿਵੇਂ ਤੁਸੀਂ ਇਹਦਾ ਰੀਜ਼ਨ ਪੁੱਛਿਆ, ਇਸ ਦਾ ਸਰ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਉਦੋਂ ਬਾਅਦ ਦੱਸਿਆ ਜਾਂਦਾ ਕਿ ਐਗ ਤੁਹਾਡੇ ਘੱਟ ਸੀਗੀ, ਐਗ ਦੀ ਕੁਆਲਿਟੀ ਵਧੀਆ ਨਹੀਂ ਸੀਗੀ। ਬਸ ਇਹੀ ਉਹਨਾਂ ਦੇ ਕੋਲ, ਪੇਸ਼ੈਂਟ ਦੇ ਕੋਲ ਤਾਂ ਇਹੀ ਰਿਪਲਾਈ ਹੁੰਦਾ ਕਿ ਸਾਨੂੰ ਡਾਕਟਰ ਨੇ ਇਹੀ ਦੱਸਿਆ। ਐਜ਼ ਪਰ ਮਾਈ ਐਜ਼ੰਪਸ਼ਨ ਅਗਰ ਮੈਂ ਦੇਖਾਂ ਤਾਂ ਜਿਵੇਂ ਉਹਨਾਂ ਤੇ ਰਿਪੋਰਟਸ ਚੈੱਕ ਕਰੀਦੀਆਂ ਸਰ, ਦੋ ਕਾਜ਼ਸ ਸਭ ਤੋਂ ਵੱਡੇ ਸਾਹਮਣੇ ਆਉਂਦੇ ਆ ਕਿ ਜਦੋਂ ਕਹਿੰਦੇ ਆ ਕਿ ਫਸਟ ਚਾਂਸ ਲਿਆ, ਫਿਰ ਸੈਕਿੰਡ ਲਿਆ ਜੀ, ਤੀਜੀ ਵਾਰੀ ਆਈਵੀਐਫ ਕਰਾਇਆ ਜੀ, ਚੌਥੀ ਵਾਰੀ ਵੀ ਕਰਾਇਆ, ਈਵਨ 10, 10 10, 12 12 ਵਾਰੀ ਆਈਵੀਐਫ ਕਰਾ ਕੇ ਵੀ ਸਕਸੈਸ ਨਹੀਂ ਹੁੰਦਾ। ਉਸ ਦੇ ਵਿੱਚ ਜਿਹੜਾ ਐਗ ਕੁਆਲਿਟੀ ਹੈ, ਲੋ ਏਐਮਐਚ ਹੈ, ਉਹ ਵੀ ਰਿਸਪੌਂਸੀਬਲ ਹੈ, ਪਰ ਸਭ ਤੋਂ ਵੱਡਾ ਕਾਜ਼ ਸਰ ਉੱਥੇ, ਜਿਸ ਤਰ੍ਹਾਂ ਅਸੀਂ ਤੁਹਾਨੂੰ ਡਾਇਗਰਾਮ ਦਿਖਾ ਦਈਏ, ਪਿਛਲੀ ਵਾਰੀ ਵੀ ਅਸੀਂ ਦੱਸਿਆ ਸੀਗਾ, ਸਭ ਤੋਂ ਵੱਡਾ ਕਾਰਨ ਸਰ ਇਹ ਐਂਡੋਮੈਟ੍ਰੀਓਸਿਸ ਲਾਈਨਿੰਗ ਦਾ ਪਤਲੇ ਹੋਣਾ ਹੈ।
ਜਦੋਂ ਇਹ ਥਿਕ ਜ਼ਿਆਦਾ ਥਿਨ ਹੋਏਗੀ, ਆਪਟੀਮਲ 7.2 ਹੋਣੀ ਚਾਹੀਦੀ ਹੈਗੀ ਹੈ ਜਦੋਂ ਉਹ ਉਹਨਾਂ ਦਾ 11th ਡੇ ਹੁੰਦਾ ਹੈ ਐਗ ਰੱਖਣ ਤੋਂ ਬਾਅਦ, ਤਾਂ ਇਹ ਅਗਰ 7.2 ਨਹੀਂ ਹੈ, ਇੱਥੋਂ ਤੱਕ ਮੇਰੇ ਕੋਲ ਸਰ ਹੁਣੇ ਪਿੱਛੇ ਰਿਪੋਰਟ ਆਈ ਸੀਗੀ ਕਿ 1.3 ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਉਹਦੇ ਵਿੱਚ ਵੀ ਉਸ ਨੂੰ ਐਗ ਇੰਪਲਾਂਟ ਕੀਤਾ ਜਾ ਰਿਹਾ ਹੈ। ਤੁਸੀਂ ਦੱਸੋ, ਜਿੱਥੇ 7.2 ਚਾਹੀਦੀ ਹੈਗੀ ਸਾਨੂੰ, ਅਗਰ ਉੱਥੇ 1.3 ਹੋਏਗੀ ਤਾਂ ਡੈਫੀਨਿਟ ਹੈ ਸਰ, ਆਈਵੀਐਫ ਦਾ ਸਕਸੈਸ ਹੋਣਾ ਹੀ ਨਹੀਂ।
ਮਤਲਬ ਆਈਵੀਐਫ ਉਹ ਜਦੋਂ ਤੱਕ ਇਹ ਰੇਸ਼ੋ ਜਿਹੜੀ ਤੁਸੀਂ ਦੱਸੀ ਹੈ 7 ਪੁਆਇੰਟ ਵਾਲੀ, ਉਸ ਇੱਕ ਪੱਧਰ ਦੇ ਉੱਤੇ ਨਹੀਂ ਪਹੁੰਚਦਾ, ਉਦੋਂ ਤੱਕ ਆਈਵੀਐਫ ਦਾ ਵੀ ਕੋਈ ਫਾਇਦਾ ਨਹੀਂ ਹੈ।
ਸਰ, ਬਹੁਤ ਸਾਰੇ ਮੈਨੂੰ ਵੀ ਅਸੀਂ ਕਲੀਅਰ ਕਰਾਂਗੇ ਅਸੀਂ, ਔਰ ਪੇਸ਼ੈਂਟ ਨੂੰ ਵੀ ਪਤਾ ਹੈ ਕਿ ਐਲੋਪੈਥੀ ਦੇ ਵਿੱਚ ਬਹੁਤ ਸਾਰੇ ਟ੍ਰੀਟਮੈਂਟ ਹੈ ਕਿ ਉਹ ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ ਐਕਿਊਰੇਟ ਕਰਦੇ ਹੈ ਔਰ ਕਰ ਵੀ ਸਕਦੇ ਹੈਗੇ ਹੈ, ਪਰ ਉੱਥੇ ਇਹ ਹੁੰਦਾ ਸਰ, ਅਗਰ 6 ਤੋਂ ਉੱਪਰ ਚਲੀ ਗਈ, 6.5 ਤੋਂ ਉੱਪਰ ਚਲੀ ਗਈ, ਐਟਲੀਸਟ ਆਪਾਂ 7.2 ਆਪਟੀਮਲ ਕਹਿ ਰਹੇ ਹਾਂ, ਐਟਲੀਸਟ ਸਰ 6 ਤੇ ਹੋਣੀ ਚਾਹੀਦੀ ਹੈ ਨਾ।
ਘੱਟੋ ਘੱਟ 6 ਹੋਵੇ।
6 ਤਾਂ ਹੋਣੀ ਚਾਹੀਦੀ ਹੈਗੀ। ਇਹ ਅੰਡਰਸਟੂਡ ਤੁਸੀਂ ਵੀ ਹੋ, ਮੈਂ ਵੀ ਹਾਂ ਔਰ ਸੁਣਨ ਵਾਲੇ ਵੀ ਹੈ। ਜਿਹੜੇ ਸਫਰ ਕਰ ਰਹੇ ਉਹਨਾਂ ਨੂੰ ਵੀ ਚਾਹੀਦਾ ਆ ਕਿ ਸਭ ਤੋਂ ਪਹਿਲੇ ਉਹ ਆਪਣੇ ਰਿਪੋਰਟਸ ਨੂੰ ਗੋ ਥਰੂ ਜ਼ਰੂਰ ਹੋਣ। ਹਾਂ, ਜੇ ਉਹ ਡਾਕਟਰਸ ਆਪਣੇ ਕੋਲ ਫਾਈਲਿੰਗ ਰੱਖਦੇ ਹੈ ਤਾਂ ਵੀ ਉਹ ਕੁਝ ਸਵਾਲ ਤੇ ਕਰਨ। ਆਈਵੀਐਫ ਸਕਸੈਸ ਨਹੀਂ ਹੋਇਆ, ਉਸ ਤੋਂ ਬਾਅਦ ਸਵਾਲ ਕਰਨ ਦੀ ਬਜਾਏ ਉਹ ਡੇ 11 ਤੋਂ ਹੀ ਸਵਾਲ ਕਰਨੇ ਸ਼ੁਰੂ ਕਰ ਦੇਣ ਕਿ ਸਾਡੀ ਅੱਜ ਪ੍ਰੋਗਰੈਸ ਕੀ ਹੈ ਔਰ ਅੱਜ ਪ੍ਰੋਗਰੈਸ ਕੀ ਹੈ। ਪ੍ਰੋਗਰੈਸ ਦੇ ਵਿੱਚ ਉਹਨਾਂ ਨੇ ਮੇਨ ਜਿਹੜੀ ਹੈ ਉਹ ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ, ਐਗ ਮੋਟਿਲਿਟੀ ਨੂੰ ਉਹ ਜ਼ਰੂਰ ਕੁਐਸਚਨਸ ਕਰਨੇ ਹੈਗੇ ਹੈ। ਤਾਂ I hope so ਕਿ ਅਗਰ ਉਹਨਾਂ ਨੇ ਆਈਵੀਐਫ ਕਰਾਉਣਾ ਵੀ ਹੈ ਤਾਂ ਇਹ ਜੀ ਕੋਈ ਉਹ ਨਹੀਂ ਹੈਗਾ, ਸਾਡੇ ਵੱਲੋਂ ਡਿਨਾਈ ਨਹੀਂ ਹੈਗਾ, ਕਿਉਂਕਿ ਉਹ ਵੀ ਇੱਕ ਮਾਡਰਨ ਟੈਕਨੋਲੋਜੀ ਨੇ ਸਾਨੂੰ ਇੱਕ ਟੈਕਨੀਕ ਦਿੱਤੀ ਹੈਗੀ ਹੈ ਜਿਹਦਾ ਫਾਇਦਾ ਸਾਨੂੰ ਚੁੱਕਣਾ ਚਾਹੀਦਾ ਆ।
ਮੈਂ ਮਾਫ ਕਰਨਾ, ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ। ਮਤਲਬ ਬੜੀ ਇੱਕ ਅਸੀਂ ਕਹਿ ਲਈਏ ਕਿ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਉਸ ਲੇਡੀਜ਼ ਵਾਸਤੇ, ਸਾਡੀ ਉਸ ਭੈਣ ਵਾਸਤੇ, ਜਿਹਨੂੰ ਡਾਕਟਰ ਮੂੰਹ ਤੇ ਹੀ ਕਹਿ ਦਿੰਦਾ ਵੀ ਤੁਹਾਡਾ ਤਾਂ ਐਗ ਹੀ ਨਹੀਂ ਬਣਦਾ, ਪੀਰੀਅਡ ਬੇਸ਼ੱਕ ਉਹਨੂੰ ਆਈ ਜਾਣ। ਇਸ ਤਰ੍ਹਾਂ ਪੋਸੀਬਲ ਹੁੰਦਾ ਕਿ ਪੀਰੀਅਡ ਆ ਰਹੇ ਹਨ ਔਰ ਐਗ ਨਾ ਬਣਨ ਤੇ ਉਹਨੂੰ ਮੂੰਹ ਤੇ ਹੀ ਕਹਿ ਦੇ ਵੀ ਤੁਸੀਂ ਐਗ ਵੀ ਕਿਸੇ ਕੋਲੋਂ ਡੋਨੇਟ ਕਰਵਾ ਲਓ ਜੀ?
ਜੀ ਸਰ, ਜਿਹੜੀ ਹੁਣੇ ਤੁਸੀਂ ਸਵਾਲ ਕੀਤਾ ਕਿ ਪੀਰੀਅਡਸ ਆ ਰਹੇ ਆ ਤੇ ਉਹਦਾ ਐਗ ਨਹੀਂ ਬਣਦਾਗਾ, ਸਰ ਇਸ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਾਂ ਕਿ ਜਿਸ ਤਰ੍ਹਾਂ ਓਵਰੀ ਹੈ, ਮੰਨ ਲਓ ਇਹ ਓਵਰੀ ਹੈ ਸਰ, ਪੀਰੀਅਡਸ ਆਂਦੇ ਹੈ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ ਕਿ ਪੀਰੀਅਡਸ ਆ ਰਹੇ ਹੈ ਤਾਂ ਮੀਨਸ ਤੁਹਾਡੇ ਐਂਟਰਲ ਫੋਲੀਕਲਸ ਕਾਊਂਟ, ਮੀਨਸ ਫੋਲੀਕਲ ਤੁਹਾਡੇ ਰਿਲੀਜ਼ ਹੋ ਰਹੇ ਹੈ। ਇਹ ਜਿਹੜੇ ਆਪਾਂ ਓਵਰੀ 'ਚ ਦੇਖ ਰਹੇ ਹਾਂ, ਪੀਰੀਅਡਸ ਆ ਰਹੇ ਹੈ ਨਾ, ਤਾਂ ਮੀਨਸ ਇੱਕ ਅੰਡਾ ਜ਼ਰੂਰ ਰਿਲੀਜ਼ ਹੁੰਦਾ ਹੈ। ਅਗਰ ਇੱਕ ਭਾਵੇਂ ਇੱਕ ਹੋਵੇ ਸਰ, ਤੇ ਅਗਰ ਇੱਕ ਅੰਡਾ ਰਿਲੀਜ਼ ਹੋ ਰਿਹਾ, ਬੇਬੀ ਤਾਂ ਇੱਕ ਐਗ ਤੋਂ ਹੀ ਪੈਦਾ ਹੋ ਜਾਣਾ ਨਾ ਸਰ।
ਚਾਹੇ ਇੱਕ ਹੋਵੇ।
ਇਦਾਂ ਦੇ ਕੇਸ ਦੇਖੇ, ਮੇਰੇ ਕੋਲ ਇਦਾਂ ਦੇ ਕੇਸ ਆਏ ਹੈ ਜਿੱਥੇ AMH 0.2, 0.6 ਵੀ ਹੈ, ਤਾਂ ਉਸ ਕੇਸ ਦੇ ਵਿੱਚ ਵੀ ਇਹ ਸੁਭਾਗਿਆ ਮੈਡੀਸਨ ਅਸੀਂ ਦਿੰਦੇ ਹਾਂ ਉਹਨਾਂ ਨੂੰ, ਸੁਭਾਗਿਆ ਮੈਡੀਸਨ ਦੇ ਨਾਲ ਵੀ ਉਹਨਾਂ ਨੂੰ ਪ੍ਰੈਗਨੈਂਸੀ ਠਹਿਰੀ ਹੈ। ਤਾਂ ਜਿੱਥੇ ਇਹ ਕਹਿ ਦਿੰਦੇ ਆ ਨਾ ਤੁਸੀਂ, ਤੁਹਾਡਾ ਸਵਾਲ ਸੀ ਕਿ ਪੀਰੀਅਡਸ ਆ ਰਹੇ ਹੈ ਤੇ ਤਾਂ ਵੀ ਉਹ ਕਹਿੰਦੇ ਵੀ ਐਗ ਕੁਆਲਿਟੀ ਵਧੀਆ ਨਹੀਂ ਹੈਗੀ, ਉਹਦੇ ਵਿੱਚ ਚਾਹੀਦਾ ਹੈ ਕਿ ਉਹ ਭਾਵੇਂ ਆਈਵੀਐਫ ਕਰਾ ਲੈਣ, ਉਹਨਾਂ ਨੂੰ ਲੱਗਦਾ ਹੈ ਨਾ ਕਿ ਅਸੀਂ ਆਈਵੀਐਫ ਪ੍ਰੋਸੀਜਰ ਲੈ ਰਹੇ ਹਾਂ ਤੇ ਸਾਨੂੰ ਪ੍ਰੋਬਲਮ ਆ ਰਹੀ ਹੈ, ਸਕਸੈਸ ਨਹੀਂ ਹੋ ਰਿਹਾ, ਤਾਂ ਮੈਂ ਇੱਕ ਉਹਨਾਂ ਨੂੰ ਆਪਣੇ ਵੱਲੋਂ ਐਡਵਾਈਸ ਦੇਵਾਂਗੀ, ਜੋ ਮੈਂ ਲਾਸਟ 4-5 ਮੰਥਸ ਤੋਂ ਸਪੈਸ਼ਲੀ ਐਕਸਪੀਰੀਅੰਸ ਕਰ ਰਹੀ ਹਾਂ, ਕਿ ਇਧਰੋਂ ਆਈਵੀਐਫ ਟ੍ਰੀਟਮੈਂਟ ਲੈ ਰਹੇ ਆ, ਅਗਰ ਉਹਨਾਂ ਦਾ ਪਹਿਲਾ ਸਕਸੈਸ ਨਹੀਂ ਹੋਇਆ, ਲੱਕਲੀ ਮੈਨੂੰ ਕਾਲ ਕਰਦੇ ਆ, ਸਰ ਉੱਥੇ ਕੁਝ ਵੀ ਨਹੀਂ, ਮੈਂ ਉਹਨਾਂ ਨੂੰ ਸੁਭਾਗਿਆ ਮੈਡੀਸਨ ਦੇ ਦਿੰਦੀ ਹਾਂ ਸਰ, ਜਿਹੜੀਆਂ ਰਹਿੰਦੀਆਂ ਪ੍ਰੋਬਲਮਸ ਹੈ ਨਾ, ਉਹ ਸੁਭਾਗਿਆ ਮੈਡੀਸਨ ਨਾਲ ਰਿਕਵਰ ਹੋ ਜਾਂਦੀ ਹੈ ਤੇ ਜਿਹੜਾ ਸੈਕਿੰਡ ਚਾਂਸ ਆਈਵੀਐਫ ਵਾਲਾ ਹੁੰਦਾ, ਉਹ ਉਹਨਾਂ ਦਾ ਸਕਸੈਸ ਹੋ ਜਾਂਦਾ ਹੈ। ਫੋਰ ਐਗਜ਼ਾਮਪਲ, ਜਿਵੇਂ ਅਸੀਂ ਹੁਣੇ ਗੱਲ ਕੀਤੀ ਕਿ ਉਹਨਾਂ ਨੂੰ ਐਂਡੋਮੈਟ੍ਰੀਓਸਿਸ ਲਾਈਨਿੰਗ ਦੀ ਜਾਂ ਸਕਸੈਸ ਨਹੀਂ ਹੁੰਦਾ, ਬਹੁਤ ਸਾਰੇ ਹੋਰ ਕਾਜ਼ਸ ਹੁੰਦੇ, ਤਾਂ ਈਜ਼ੀ ਇੰਪਲਾਂਟ ਹੋ ਜਾਂਦਾ ਤੇ ਗਰੋਥ ਹੋ ਜਾਂਦੀ ਹੈ।
ਤੁਹਾਡੇ ਮੁਤਾਬਕ ਜਿਹੜਾ AMH, ਸਾਡੀਆਂ ਭੈਣਾਂ ਨੂੰ ਲਗਭਗ ਤੁਸੀਂ ਬਹੁਤ ਵਾਰ ਇਹਦੇ ਬਾਬਤ ਜ਼ਿਕਰ ਕੀਤਾ ਹੈ, ਲਗਭਗ ਸਮਝ ਆ ਗਿਆ ਹੈ। ਅੱਛਾ, ਜਿਹੜਾ AMH ਹੈ, ਮਤਲਬ ਉਸ ਵਾਸਤੇ ਕਿੰਨਾ ਕੁ ਪ੍ਰੋਗਰੈਸ ਹੋ ਸਕਦਾ ਹੁੰਦਾ ਜੀ, ਵਧਾਇਆ ਜਾ ਸਕਦਾ ਹੈ?
ਸਰ ਦੇਖੋ, ਸਾਡੇ ਬਾਡੀ ਨੂੰ ਆਯੁਰਵੇਦਾ ਦੇ ਅਕੋਰਡਿੰਗ ਆਪਾਂ ਕੁਝ ਵੀ ਚੇਂਜ ਕਰ ਸਕਦੇ ਆ। ਹੁਣੇ ਪਿੱਛੇ ਜੇ ਆਪਾਂ ਸਿੱਧੂ ਵਾਲਾ ਕੇਸ ਦੇਖਿਆ ਸੀਗਾ ਕਿ ਕੈਂਸਰ ਉਹਨਾਂ ਨੇ ਨੈਚੁਰਲ ਤਰੀਕੇ ਦੇ ਨਾਲ ਤੇ ਆਯੁਰਵੇਦ ਮੈਡੀਸਿਨਸ ਤੇ ਆਯੁਰਵੇਦ ਟ੍ਰੀਟਮੈਂਟਸ ਔਰ ਹੋਮ ਰੈਮੇਡੀਜ਼ ਦੇ ਨਾਲ ਉਹਨਾਂ ਨੇ ਕੈਂਸਰ ਦੀ ਸਟੇਜ ਨੂੰ ਸਿੱਧੂ ਸਾਹਿਬ ਨੇ ਆਪਣੀ ਵਾਈਫ ਦਾ ਕਵਰ ਕਰ ਦਿੱਤਾ। ਤਾਂ ਮੀਨਸ ਜਿਹੜੀ ਕਿ ਐਲੋਪੈਥੀ ਦੇ ਵਿੱਚ ਕਹਿ ਸਕਦੇ ਕਿ ਇਹ ਨੈਚੁਰਲ ਕੈਂਸਰ ਜਿਹੜੀ ਹੈ, this is a critical disease, natural curable ਹੈ ਹੀ ਨਹੀਂ। ਤਾਂ ਅਸੀਂ ਇੱਥੇ ਸਰ ਅਗਰ AMH ਮੰਨ ਲਓ ਬਿਲੋ 40 ਏਜ ਹੈ, ਤਾਂ ਬੜਾ ਈਜ਼ੀਲੀ, ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਸੀ, protein D, vitamin D sorry, ਔਰ ਪ੍ਰੋਟੀਨ ਇਨਟੇਕ ਲੈ ਕੇ ਐਨਫ, ਉਹ ਜਿਸ ਤਰ੍ਹਾਂ ਮੈਂ ਦੱਸਿਆ ਸੀ ਉਹਨਾਂ ਨੂੰ ਸਟ੍ਰਾਬੇਰੀ, ਬਲੂਬੇਰੀ, ਅਵੋਕੈਡੋ, ਇਦਾਂ ਦੇ ਫਰੂਟਸ ਲੈ ਕੇ ਉਹ ਬੜਾ ਈਜ਼ੀਲੀ ਆਪਣੇ AMH ਨੂੰ ਐਨਫ ਐਕਸਰਸਾਈਜ਼ ਦੇ ਨਾਲ ਖੁਦ ਬ ਖੁਦ ਕਵਰ ਕਰ ਸਕਦੇ ਹੈਗੇ ਆ। ਫਿਰ ਵੀ ਜੇ ਸਰ 0.6 ਤੋਂ ਮੰਨ ਲਓ ਉਹਨਾਂ ਦਾ 1 ਵੀ ਹੋ ਜਾਂਦਾ ਆ ਹੋਮ ਰੈਮੇਡੀਜ਼ ਦੇ ਨਾਲ ਜਾਂ ਉਹ ਸੁਭਾਗਿਆ ਮੈਡੀਸਨ ਦਾ ਯੂਜ਼ ਕਰਨ ਦੇ ਨਾਲ, ਤਾਂ ਉਹ 1 ਦੇ ਨਾਲ ਵੀ ਬੜਾ ਹੈਪੀਲੀ ਆਪਣੀ ਪ੍ਰੈਗਨੈਂਸੀ ਨੈਚੁਰਲ ਕਨਸੀਵ ਕਰ ਸਕਦੇ ਹੈਗੇ ਆ।
ਮਤਲਬ ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜੇ AMH ਘੱਟ ਹੈ ਤਾਂ ਵੀ ਓਵੂਲੇਸ਼ਨ ਹੋ ਸਕਦਾ ਹੈ?
ਸਰ ਮੈਂ ਅਗੇਨ, ਪੀਰੀਅਡਸ ਆ ਰਹੇ ਹੈ, ਇੱਕ ਐਗ ਰਿਲੀਜ਼ ਹੋ ਰਿਹਾ ਤਾਂ ਓਵੂਲੇਸ਼ਨ ਤਾਂ ਹੋ ਹੀ ਰਿਹਾ ਨਾ ਸਰ। ਓਵੂਲੇਸ਼ਨ ਹੋ ਰਿਹਾ ਤਾਂ ਉਹ ਕਾਹਦੀ ਵੇਟ ਕਰ ਰਿਹਾ? ਉਹ ਸਿਰਫ ਮੇਲ ਔਰ ਫੀਮੇਲ ਦੇ ਆਪਸੀ ਰਿਲੇਸ਼ਨ ਦੀ ਵੇਟ ਕਰ ਰਿਹਾ।
ਠੀਕ ਹੈ, ਠੀਕ। ਤੇ ਮੈਮ, ਫਿਰ ਜਿਹੜਾ ਇਹ ਨੁਸਖਾ ਫਾਰਮੂਲਾ ਤੁਸੀਂ ਸੈੱਟ ਕੀਤਾ ਹੋਇਆ, ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਹੈ, ਕਿਸ ਤਰੀਕੇ ਨਾਲ ਬਣਾਉਣਾ ਹੈ ਔਰ ਕੀ ਕੀ ਸਾਵਧਾਨੀਆਂ ਹੈਗੀਆਂ ਨੇ, ਔਰ ਇੱਕ ਲੇਡੀਜ਼ ਨੂੰ, ਸਾਡੀ ਭੈਣ ਨੂੰ ਕਿਵੇਂ ਪਤਾ ਲੱਗੇ ਕਿ ਹੁਣ ਉਹਦਾ AMH, ਚਲੋ ਤੁਸੀਂ ਤੇ ਮਤਲਬ ਟੈਸਟ ਕਰਵਾ ਲੈਂਦੇ, ਉਸ ਤੋਂ ਬਾਅਦ ਪਤਾ ਲੱਗ ਜਾਂਦਾ, ਜਿਹੜੇ ਘਰਾਂ ਦੇ ਵਿੱਚ ਸਾਡੀਆਂ ਲੇਡੀਜ਼ ਬੈਠੀਆਂ ਨੇ ਉਹਨਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਡਾ ਜਿਹੜਾ AMH ਹੈ ਉਹ ਘਟ ਰਿਹਾ ਹੈ ਜਾਂ ਅਸੀਂ ਹੁਣ ਮਾਂ ਬਣਨ ਦੀ ਕਗਾਰ ਤੋਂ ਦੂਰ ਹੋ ਰਹੇ ਹਾਂ? ਉਹ ਕਿਵੇਂ ਪਤਾ ਲੱਗੇ ਜੀ? ਕੋਈ ਸਿੰਪਟਮ ਹੁੰਦੇ ਨੇ?
ਸਰ, ਇਸ ਦੇ ਸਿੰਪਟਮ ਪੀਰੀਅਡ ਉਹਨਾਂ ਦੇ ਡਿਸਟਰਬ ਹੋ ਜਾਂਦੇ ਹੈਗੇ ਆ, ਪੀਰੀਅਡ।
ਉਹ ਕਿਵੇਂ ਠੀਕ ਕੀਤੇ ਜਾ ਸਕਦੇ ਨੇ ਜਿਹੜੇ ਪੀਰੀਅਡ ਡਿਸਟਰਬ ਹੁੰਦੇ ਨੇ? ਮਾਫ ਕਰਨਾ, ਤੁਹਾਨੂੰ ਵਿੱਚ ਹੀ ਰੋਕ ਰਿਹਾ।
ਪੀਰੀਅਡ ਲਈ ਸਰ ਮੈਂ ਹੋਮ ਰੈਮੇਡੀਜ਼ ਪਹਿਲਾਂ ਵੀ ਦੱਸੀ ਹੈ ਤੇ ਹੁਣ ਵੀ ਦੱਸ ਦਿੰਦੇ ਹੈਗੇ ਆ, ਗਾਜਰ, ਮੂਲੀ ਤੇ ਬਾਥੂ ਦੇ ਸੀਡਸ ਪੁਰਾਣੇ ਗੁੜ ਨਾਲ ਲੈ ਸਕਦੇ ਆ। ਫਿਰ ਵੀ ਲੱਗਦਾ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈਗੀ ਹੈ ਸਰ, ਇਹ ਲਕਸ਼ਮੀ ਦਾ ਯੂਜ਼ ਕਰ ਲੈਣ ਤੇ ਨਾਲ ਅਸੀਂ ਟੈਬਲੇਟ ਹਰ ਵਾਰ ਦੀ ਤਰ੍ਹਾਂ ਰਜਨੀ ਰੱਖਦੇ ਹਾਂ ਸਰ। ਇਹ ਹੁਣ ਸਿੱਧੇ ਹੀ ਸਾਡੇ ਕੋਲ ਇੱਦਾਂ ਪੇਸ਼ੈਂਟ ਮੰਗਾਉਂਦਾ ਹੈ ਨਾਮ ਲੈ ਕੇ ਕਿ ਮੈਮ, ਸਾਨੂੰ ਪ੍ਰੋਬਲਮ ਪੀਰੀਅਡਸ ਦੀ ਹੈਗੀ, ਰਜਨੀ ਮੈਡੀਸਨ ਸਾਨੂੰ ਭੇਜ ਦਿਓ, ਲਕਸ਼ਮੀ ਮੈਡੀਸਨ ਭੇਜ ਦਿਓ। ਇਹ ਥੋੜਾ ਹਾਈ ਡੋਜ਼ ਹੈ, ਜਦੋਂ ਪੀਰੀਅਡ ਸਕਿਪ ਹੋਏ ਹੁੰਦੇ ਆ ਜਾਂ ਐਲੋਪੈਥੀ ਮੈਡੀਸਨ ਲੈ ਕੇ ਹੀ ਆਉਂਦੇ, ਵਿਦਆਊਟ ਐਲੋਪੈਥੀ ਮੈਡੀਸਨ ਉਹਨਾਂ ਨੂੰ ਆਉਂਦੇ ਹੀ ਨਹੀਂ, ਉਸ ਕੇਸ 'ਚ ਰਜਨੀ। ਅਦਰਵਾਈਜ਼ ਸਕਿਪ ਹੁੰਦੇ ਹੈਗੇ ਸਪੋਜ਼ ਐਗ ਮੋਟਿਲਿਟੀ ਦੇ ਕਾਰਨ ਜਾਂ ਲੋ AMH ਦੇ ਕਾਰਨ, ਤਾਂ ਸਰ ਲਕਸ਼ਮੀ ਕੰਮ ਕਰ ਜਾਂਦੀ ਹੈਗੀ ਹੈ।
ਅੱਛਾ, ਤੇ ਮੈਮ ਫਿਰ ਇੱਕ ਆਖਰ ਦੇ ਵਿੱਚ ਨੁਸਖਾ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਨੂੰ ਨੁਸਖੇ ਨਾਲ ਰੂਬਰੂ ਕਰਵਾਈਏ, ਮੈਮ ਨੇ ਬਹੁਤ ਘੱਟ ਸ਼ਬਦਾਂ 'ਚ ਬਹੁਤ, ਅਸੀਂ ਅੱਜ ਕਹਿ ਲਈਏ ਕਿ ਸਾਗਰ ਜਿਹੜਾ ਉਹ ਗਾਗਰ 'ਚ ਇੱਕ ਤਰ੍ਹਾਂ ਭਰ ਦਿੱਤਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕਲੀਅਰ ਕੀਤੀਆਂ ਨੇ। ਇਹ ਔਰਤਾਂ ਦੀ ਪ੍ਰੋਬਲਮ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨਾਲ ਠੀਕ ਹੋ ਸਕਦੀ ਹੈ, ਜਿਹੜੇ ਤੁਸੀਂ ਨੁਸਖਾ ਫਾਰਮੂਲਾ ਦੇਣ ਵਾਲੇ ਹੋ। ਜਿਹੜੇ ਸਾਡੇ ਫਿਰ ਬੰਦੇ ਨੇ, ਮਰਦ ਹੈਗੇ ਨੇ, ਉਹਨਾਂ ਕੋਲ ਸਾਰਾ ਦਿਨ ਟਾਈਮ ਹੀ ਨਹੀਂ ਹੁੰਦਾ, ਕਈ ਵਾਰ ਪ੍ਰੋਬਲਮ ਉਧਰ ਵੀ ਹੁੰਦੀ ਹੈ। ਅਸੀਂ ਮਤਲਬ ਉਹੀ ਸੀ ਕਿ ਜੀ ਧੁੰਦਲਾ ਸ਼ੀਸ਼ਾ ਸੀ ਤੇ ਅਸੀਂ ਮੂੰਹ ਸਾਫ਼ ਕਰਦੇ ਰਹੇ, ਹਨਾ ਜੀ, ਉਹ ਚੀਜ਼ ਉਹ ਵੀ ਕਈ ਵਾਰ ਹੋ ਜਾਂਦੀ ਹੈ ਜੀ।
ਸਰ, ਮੇਲ ਲਈ ਤਾਂ ਮੈਂ ਬਹੁਤ ਵਧੀਆ ਫਾਰਮੂਲਾ ਜਿਹੜਾ ਰਾਮਬਾਣ ਟ੍ਰੀਟਮੈਂਟ ਲੌਂਗ ਦਾ ਪਹਿਲਾਂ ਵੀ ਦੱਸਿਆ ਆ, ਉਹ ਦੋ ਲੌਂਗ ਰਾਤ ਨੂੰ ਸੋਕ ਕਰਕੇ ਸਵੇਰੇ ਉਸ ਨੂੰ ਐਮਪਟੀ ਸਟਮਕ ਲੈ ਲੈਣ। ਸਰ, ਇਹ ਲਾਸਟ ਪਿਛਲੇ ਈਅਰਸ ਤੋਂ ਤਾਂ ਅਸੀਂ ਇਹਦਾ ਐਕਸਪੀਰੀਅੰਸ ਕਰ ਹੀ ਰਹੇ ਹਾਂ, ਇਕੱਲੇ ਲੌਂਗ ਨਾਲ ਵੀ ਉਹਨਾਂ ਦੇ ਸਪਰਮ ਕਾਊਂਟ ਹੈ ਜਿਹੜੇ ਉਹ ਇਨਕਰੀਜ਼ ਹੋ ਸਕਦੇ ਆ। ਫਿਰ ਵੀ ਲੱਗਦਾ ਹੈ ਕਿ ਮੇਲਸ ਨੂੰ ਜਾਂ ਤਾਂ ਸਪਰਮ ਕਾਊਂਟ ਦੀ ਪ੍ਰੋਬਲਮ ਆ ਰਹੀ ਹੈਗੀ ਹੈ, ਹੋਰ ਵੀ ਮੇਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਹੈਗੀਆਂ ਜਿਹਦੇ ਕਰਕੇ ਪ੍ਰੈਗਨੈਂਸੀ ਨਹੀਂ ਠਹਿਰਦੀਗੀ। ਸਰ, ਅੱਜ ਜੋ ਅਸੀਂ ਫਾਰਮੂਲਾ ਦਿੱਤਾ ਹੈ ਉਹ ਸਿਰਫ ਇਹੀ ਫਾਰਮੂਲੇਸ਼ਨਸ ਲੈ ਲੈਣ, ਜਿਸ ਤਰ੍ਹਾਂ ਕਿ ਅਸੀਂ ਹੁਣ ਇਹ ਰੱਖਿਆ ਹੈਗਾ, ਕਾਲੇ ਕੌਂਚ ਬੀਜ ਰੱਖੇ ਹੈਗੇ ਆ ਸਰ, ਇਹ ਕਾਲੇ ਕੌਂਚ ਬੀਜ ਹੋ ਗਏ। ਨੈਕਸਟ ਇਹ ਜੈਫਲ ਹੋ ਗਿਆ ਸਰ।
ਠੀਕ ਹੈ ਜੀ।
ਜੈਫਲ ਤੋਂ ਬਾਅਦ ਸਰ ਅਸੀਂ ਰੱਖਿਆ ਹੈ ਇਮਲੀ, ਇਹ ਪਹਾੜੀ ਇਮਲੀ ਹੈ, ਉਹਦਾ ਬੀਜ ਹੈ ਸਰ। ਫਿਰ ਅਸੀਂ ਰੱਖੀ ਹੈ ਸ਼ਿਲਾਜੀਤ। ਸ਼ਿਲਾਜੀਤ ਵੀ ਸਰ ਉਹਨਾਂ ਨੇ ਦੇਖ ਕੇ ਲੈਣੀ, ਸ਼ੁੱਧ ਸ਼ਿਲਾਜੀਤ ਲੈਣੀ ਹੈਗੀ ਹੈ। Then ਲੌਂਗ ਦਾ ਤਾਂ ਅਸੀਂ ਹੁਣੇ ਹੀ ਡਿਸਕਸ ਕੀਤਾ ਹੈਗਾ ਸਰ। ਫਿਰ ਉਹਨਾਂ ਨੇ ਇਹ ਭਖੜਾ ਲੈਣਾ ਹੈ ਜੀ, ਠੀਕ ਹੈ। ਤੇ ਭਖੜੇ ਤੋਂ ਬਾਅਦ ਸਰ ਆਜੋ ਜੀ ਅਸ਼ਵਗੰਧਾ। ਇਹਦਾ ਬਹੁਤ ਹੀ ਜ਼ਿਆਦਾ ਫਾਇਦਾ, ਜ਼ਬਰਦਸਤ ਬੈਨੀਫਿਟ ਹੈ ਸਰ ਅਸ਼ਵਗੰਧਾ ਦਾ, ਮੇਲ ਵਾਸਤੇ ਵੀ ਤੇ ਫੀਮੇਲ ਵਾਸਤੇ ਵੀ। ਜੇ ਦੇਖਿਆ ਜਾਵੇ ਤਾਂ ਹੁਣ ਇਹ ਅੱਜ ਸਪੈਸ਼ਲ ਫਾਰਮੂਲੇਸ਼ਨ ਜਿਹੜੀ ਮੈਂ ਰੱਖੀ ਹੈ, ਇਹ ਆਈਟਮਸ ਦੇਖ ਲੈਣ ਤੇ ਇਹੀ ਉਹਨਾਂ ਨੇ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਤੇ ਇਹਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਸਰ ਇਹ ਰਾਤ ਨੂੰ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦੇਣ, ਇੱਕ ਚਮਚ ਡੇਲੀ ਲੈਣ। ਸਰ, ਉਹਨਾਂ ਨੂੰ 15 ਦਿਨ ਨਹੀਂ ਪੈਣੇ, ਅਗਰ ਉਹਨਾਂ ਦੀ ਸਪਰਮ ਐਕਟਿਵ ਮੋਟਿਲਿਟੀ ਘੱਟ ਹੈਗੀ ਹੈ ਤਾਂ ਉਹ ਇਹਦੇ ਨਾਲ ਹੀ ਇਨਕਰੀਜ਼ ਹੋ ਜਾਣੀ ਹੈਗੀ ਹੈ।
ਟਾਈਮ ਨਹੀਂ ਹੈਗਾ ਜੀ ਟੋਟਕੇ, ਨੁਸਖੇ, ਫਾਰਮੂਲੇ ਇਸਤੇਮਾਲ ਕਰਨ ਦਾ, ਫਿਰ ਉਹਨਾਂ ਵਾਸਤੇ ਕੋਈ ਹੱਲ ਰੱਖਿਆ ਤੁਸੀਂ?
ਸਰ, ਉਹਨਾਂ ਲਈ ਦੇਖੋ ਜੀ ਤਿਆਰ ਹੈ ਆਪਣਾ, ਜਿਸ ਤਰ੍ਹਾਂ ਪਹਿਲਾਂ ਵੀ ਡਾਕਟਰ ਸਾਹਿਬ ਨੇ ਦਿਖਾਇਆ ਔਰ ਅਸੀਂ ਹੁਣ ਵੀ ਦੱਸ ਰਹੇ ਹੈਗੇ ਆ। ਆ ਸਰ ਵੀਰੈਕਸ ਪਾਊਡਰ ਵੀਰੈਕਸ ਕੈਪਸੂਲ ਹੈਗੇ ਆ ਔਰ ਵੀਰੈਕਸ ਹੀ ਟੈਬਲੇਟ ਹੈਗੀ ਹੈ। ਸਰ, ਇਹ 1 ਮੰਥ ਦੇ ਅੰਦਰ ਹੀ ਉਹਨਾਂ ਦੇ ਐਕਟਿਵ ਮੋਟਿਲਿਟੀ ਜਿਹੜੀ ਹੈ, ਉਹ ਮੋਰਫੋਲੋਜੀ ਵੀ ਅੱਛੀ ਹੋ ਜਾਏਗੀ, ਸਪਰਮ ਕਾਊਂਟ ਵੀ ਇਨਕਰੀਜ਼ ਹੋ ਜਾਣਗੇ। ਇੱਕ ਮਹੀਨੇ ਤੋਂ ਪਹਿਲਾਂ ਵੀ ਹੋ ਸਕਦੇ ਆ, ਪਰ ਅਸੀਂ ਮੈਕਸਿਮਮ 1 ਮੰਥ ਦੀ ਰੇਸ਼ੋ ਲੈ ਕੇ ਚੱਲਦੇ ਹਾਂ।
ਤੇ ਮੈਮ, ਕੇਲਾ ਤੁਸੀਂ ਅੱਜ ਰੱਖਿਆ ਬਗੈਰ ਮਸਾਲੇ ਤੋਂ ਪਕਾਇਆ ਹੋਇਆ ਆਰਗੈਨਿਕ ਤਰੀਕੇ ਨਾਲ, ਇਹ ਕੀ ਕੰਮ ਕਰੂਗਾ ਜੀ?
ਸਰ, ਇਸਨੇ ਅਗਰ ਮੇਲ ਨੂੰ ਲੱਗਦਾ ਹੈ ਕਿ ਉਹਨਾਂ ਦਾ ਸਮਾਂ ਨਹੀਂ ਲੱਗਦਾਗਾ ਜਾਂ ਉਹਨਾਂ ਨੂੰ ਮੋਰਫੋਲੋਜੀ ਘੱਟ ਹੋਣ ਕਰਕੇ ਹੋਰ ਵੀ ਬੜੀ ਤਰ੍ਹਾਂ ਦੀਆਂ ਸੈਕਸ਼ੂਅਲ ਦਿੱਕਤ ਆਉਂਦੀਆਂ ਹੈਗੀਆਂ, ਤਾਂ ਇਹ ਮੈਂ ਈਜ਼ੀ ਵੇ ਤਾਂ ਨਾਲ ਰੱਖਿਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਹੋ ਸਕਦਾ ਕਿ ਇਹ ਚੀਜ਼ਾਂ ਉਹਨਾਂ ਕੋਲ ਨਾ ਅਵੇਲੇਬਲ ਹੋਣ, ਤਾਂ ਬਨਾਨਾਸ ਤਾਂ sir at every minute, at every time ਸਾਡੇ ਕੋਲ ਅਵੇਲੇਬਲ ਹੁੰਦੇ ਹੈਗੇ ਆ। ਉਹ ਇੱਕ ਕੱਚਾ ਬਨਾਨਾ ਲੈ ਸਕਦੇ ਹੈਗੇ ਆ। ਬਨਾਨਾ ਡੇਲੀ ਹੀ ਉਹ ਬਨਾਨਾ ਸ਼ੇਕ ਵੀ ਲੈ ਸਕਦੇ ਆ ਜਾਂ ਬਨਾਨਾ ਕੱਟ ਕੇ ਡੇਲੀ ਖਾਣਾ ਸ਼ੁਰੂ ਕਰ ਦੇਣ ਸਰ, ਉਹਨਾਂ ਦੀ ਜਿਹੜੀ ਸੈਕਸ਼ੂਅਲ ਪ੍ਰੋਬਲਮ ਹੈ ਉਹ ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਂਦੀ ਹੈ।
ਮੈਮ, ਜਿਹੜਾ ਇਹ ਨੁਸਖਾ ਫਾਰਮੂਲੇ ਦਾ ਇਸਤੇਮਾਲ ਕਰਨ ਦਾ ਬੈਸਟ ਢੰਗ ਕੀ ਹੈ, ਤਰੀਕਾ ਕੀ ਹੈ, ਹੁਣ ਸਾਨੂੰ ਇਹ ਵੀ ਸਮਝਾ ਦਿਓ।
ਸਰ, ਇਹ ਇੱਕ ਬੋਨਸ ਪੁਆਇੰਟ ਹੈਗਾ ਜੋ ਅਸੀਂ ਫਾਰਮੂਲੇਸ਼ਨ ਦੱਸੀ ਹੈ, ਪਹਿਲਾਂ ਵੀ ਮੈਂ ਦੱਸੀ ਹੈਗੀ ਵੀ ਇਸ ਦਾ ਮਿਕਸ ਕਰਕੇ ਇਕੁਅਲ ਕੁਆਂਟੀਟੀ ਚ ਲੈ ਲੈਣ। ਫਿਰ ਵੀ ਉਹਨਾਂ ਨੂੰ ਲੱਗਦਾ ਹੈ।
ਮਤਲਬ ਮੈਂ ਇਹ ਪੁੱਛ ਰਿਹਾ ਵੀ ਟਾਈਮ ਕੀ ਠੀਕ ਰਹੇਗਾ, ਸਵੇਰੇ, ਸ਼ਾਮ ਨੂੰ?
ਬੈਸਟ ਟਾਈਮ ਸਰ ਉਹਨਾਂ ਦਾ ਰਾਤ ਨੂੰ ਹੀ ਰਹੇਗਾ। ਅਗਰ ਦੁੱਧ ਦੇ ਨਾਲ ਰਾਤ ਨੂੰ ਲੈਂਦੇ ਆ ਤਾਂ ਬੈਟਰ ਰਹੇਗਾ। ਤੇ ਇੱਕ ਚੀਜ਼ ਹੋਰ ਹੈ ਕਿ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਚੀਜ਼ ਨਹੀਂ ਮਿਲ ਪਾ ਰਹੀ, ਉਹਨਾਂ ਨੂੰ ਲੱਗਦਾ ਕਿ ਕੱਲਾ ਜੈਫਲ ਵੀ ਮਿਲ ਗਿਆ ਸਰ, ਉਹ ਕੱਲਾ ਜੈਫਲ ਨੂੰ ਵੀ ਰਗੜ ਕੇ ਦੁੱਧ ਦੇ ਵਿੱਚ ਪਾ ਕੇ ਜੈਫਲ ਦਾ ਪਾਊਡਰ ਬਣਾ ਕੇ ਕੱਲਾ ਜੈਫਲ ਵੀ ਲੈ ਲੈਣ। ਜਿਸ ਤਰ੍ਹਾਂ ਆਪਾਂ ਕੱਲੇ ਲੌਂਗ ਦੱਸੇ ਸੀ, ਕੱਲਾ ਜੈਫਲ ਲੈ ਲੈਣ ਤੇ ਕੱਲਾ ਅਸ਼ਵਗੰਧਾ ਸ਼ੁਰੂ ਕਰ ਦੇਣ, ਇਹ ਕੱਲਾ ਭਖੜਾ ਲੈ ਲੈਣ, ਕੱਲਾ ਸ਼ਿਲਾਜੀਤ ਵੀ ਸ਼ੁਰੂ ਕਰ ਦੇਣ, ਜਾਂ ਇਹਨਾਂ ਸਭ ਚੀਜ਼ਾਂ ਨੂੰ ਆਲਟਰਨੇਟ ਟਾਈਮ ਤੇ ਲੈਣਾ। ਮੀਨਸ ਮੈਂ ਆਪਣੇ ਵੱਲੋਂ ਮੇਰੇ ਸਾਰੇ ਵੀਰਾਂ ਨੂੰ ਐਡਵਾਈਸ ਦੇਵਾਂਗੀ ਕਿ ਜੋ ਮੈਂ ਅੱਜ ਫਾਰਮੂਲੇਸ਼ਨ ਦੱਸੀ ਹੈ, ਇੱਕ ਮਹੀਨਾ ਯੂਜ਼ ਕਰਕੇ ਇੱਥੇ ਕਾਲ ਜ਼ਰੂਰ ਕਰਨ ਕਿ ਵਿਦਇਨ ਅ ਮੰਥ ਸਾਨੂੰ ਰਿਜ਼ਲਟ ਆਇਆ।
ਤੇ ਫਿਰ ਮੈਮ, ਤੁਸੀਂ ਹਮੇਸ਼ਾ ਹੀ ਗੱਲ ਕਰਦੇ ਹੋ ਆਯੁਰਵੈਦਿਕ ਆਈਵੀਐਫ ਦੀ। ਤੁਹਾਡੇ ਕੋਲ ਜਿਹੜਾ ਪੇਸ਼ੈਂਟ ਇੱਥੇ ਆਉਂਦਾ ਹੈ, ਕਿੰਨੇ ਟਾਈਮ 'ਚ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ ਹੈ, ਜਾਂ ਅਸੀਂ ਕਹਿ ਲਈਏ ਕਿ ਘੁੱਪ ਹਨੇਰਾ ਹੈ ਜਿਹੜਾ ਬੇਔਲਾਦਪਣ ਦਾ, ਉਹਦੇ 'ਚ ਤੁਸੀਂ ਇੱਕ ਦੀਪਕ ਹੈਗਾ ਜਗਾ ਦਿੰਦੇ ਹੋ ਕਿਉਂਕਿ ਹਨੇਰੇ ਨੂੰ ਖਤਮ, ਜਿੰਨਾ ਮਰਜ਼ੀ ਹਨੇਰਾ ਹੋਵੇ, ਮੈਂ ਤਾਂ ਇਹ ਮੰਨਦਾ ਕਿ ਉਹਦੇ ਵਾਸਤੇ ਇੱਕ ਛੋਟਾ ਜਿਹਾ ਬਾਲਿਆ ਦੀਵਾ ਵੀ ਸਾਡੇ ਲਈ ਕਾਫੀ ਹੁੰਦਾ ਹੈ।
ਬਿਲਕੁਲ ਸਰ, ਬਿਲਕੁਲ ਤੁਹਾਡੀ ਗੱਲ ਸਹੀ ਹੈ ਸਰ। ਮੈਂ ਅਗਰ ਬਿਲਕੁਲ ਕਲੀਅਰਲੀ ਸ਼ਬਦਾਂ 'ਚ ਕਵਾਂ ਤਾਂ 3 ਤੋਂ 6 ਮਹੀਨੇ ਦਾ ਟਾਈਮ ਮੈਂ ਲੈ ਕੇ ਚੱਲਦੀ ਹਾਂ ਸਰ। ਭਾਵੇਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ ਪ੍ਰੈਗਨੈਂਸੀ ਰਿਲੇਟਡ, 3 ਤੋਂ 6 ਮਹੀਨੇ ਮੇਰਾ ਕਪਲ ਮੇਰੇ ਕੋਲ ਆਇਆ ਕੋਈ ਪੇਸ਼ੈਂਟ ਲੈਂਦਾ ਨਹੀਂਗਾ, ਚੌਥੇ ਕੁ ਮਹੀਨੇ ਉਹਨਾਂ ਦੀ ਪ੍ਰੈਗਨੈਂਸੀ ਜਿਹੜੀ ਉਹਨਾਂ ਨੂੰ ਕਨਸੀਵ ਹੋ ਹੀ ਜਾਂਦੀ ਹੈ ਸਰ।
ਉਹਦੇ ਵਾਸਤੇ ਘੱਟੋ ਘੱਟ ਕੀ ਪੈਮਾਨਾ ਕੀ ਹੈ, ਬੰਦੇ 'ਚ ਕੀ ਹੋਣਾ ਚਾਹੀਦਾ ਹੈ, ਲੇਡੀਜ਼ 'ਚ ਕੀ ਸ਼ਰਤ ਹੈ ਜਿਹੜੀ ਜਿਸ ਦੇ ਤਹਿਤ ਤੁਸੀਂ ਫਿਰ ਜਿਹੜਾ ਇੱਥੇ ਉਹਨਾਂ ਦਾ ਇਲਾਜ ਹੈਗਾ ਸ਼ੁਰੂ ਕਰ ਦਿੰਦੇ ਹੋ ਔਲਾਦ ਵਾਲੇ ਪਾਸੇ?
ਸਰ, ਅਗਰ ਦੇਖਿਆ ਜਾਵੇ ਤਾਂ ਕਈ ਵਾਰੀ ਹੁੰਦਾ ਹੈ ਕਿ ਮੇਲਸ ਦੀ ਜਿਹੜੀ ਹੈ ਸਪਰਮ ਕੁਆਲਿਟੀ ਉਹ ਥੋੜਾ ਡਾਊਨ ਹੁੰਦੀ ਹੈ, ਇਨ ਕੇਸ 40 ਵੀ ਹੈਗੀ ਹੈ ਸਰ, ਉਹਨਾਂ ਨੂੰ ਅਸੀਂ ਐਕਟਿਵ 60 ਤੱਕ ਕਰਨ ਲੱਗਿਆ ਵੀ ਇੱਕ ਮਹੀਨਾ ਨਹੀਂ ਲੱਗਦਾ ਹੈਗਾ, ਵਿਦ ਇਨ ਅ ਮੰਥ ਉਹ ਰਿਕਵਰ ਕਰ ਦਿੰਦੇ ਆ। ਫੀਮੇਲ ਦੀ ਗੱਲ ਲਗਾਈ ਗਈ ਸਰ, ਫੀਮੇਲ ਦੀ ਤੁਹਾਨੂੰ ਪਤਾ ਇਨਫਰਟੀਲਿਟੀ ਤੇ ਬਹੁਤ ਸਾਰੇ ਕਾਜ਼ਸ ਹੈ। ਜਿਵੇਂ ਅਸੀਂ ਮੇਨ ਗੱਲ ਕੀਤੀ ਸੀਗੀ ਕਿ ਅਗਰ ਉਹ ਆਈਵੀਐਫ ਲੈ ਰਹੀ ਹੈ ਨਾ ਫੀਮੇਲ, ਧਿਆਨ ਰੱਖਣ ਕਿ ਅਗਰ ਉਹਨਾਂ ਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਜਿਹੜੀ ਹੈ ਉਹ ਨਹੀਂ ਰਿਕਵਰ ਹੋ ਰਹੀ, ਮੈਨੂੰ ਬਿਨਾਂ ਪੁੱਛੇ ਸਰ, ਬਿਨਾਂ ਗੱਲਬਾਤ ਭਾਵੇਂ ਕੀਤੇ ਉਹ ਆਈਵੀਐਫ ਲੈ ਰਹੇ ਆ ਲੈਣ, ਟੈਕਨੋਲੋਜੀ ਦਾ ਫਾਇਦਾ ਚੁੱਕਣ, ਪਰ ਐਟਲੀਸਟ ਉਹਨਾਂ ਦੇ ਪੈਸੇ ਲੱਗੇ ਅਰਥ ਆ ਜਾਣ। ਮੈਂ ਤਾਂ ਸਿਰਫ ਇਹੀ ਕਹਿ ਰਹੀ ਹਾਂ, ਸਕਸੈਸ ਹੋ ਜਾਏ ਜਿੰਨੀ ਜਲਦੀ ਹੋ ਸਕਦਾ ਹੈ, ਇਹ ਹਨੇਰਾ ਰਿਕਵਰ ਹੋਵੇ ਉਹਨਾਂ ਦਾ ਤੇ ਉਹਨਾਂ ਦੇ ਘਰ ਦੀਪਕ ਬਲ ਜਾਏ, ਤਾਂ ਉਹ ਸਿਰਫ ਇਹ ਸੁਭਾਗਿਆ ਮੰਗਾਉਣ ਲਈ ਉਹ ਦੇਰੀ ਨਾ ਕਰਨ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਹਨੇਰ ਹੈਗਾ ਉਹਨਾਂ ਦੇ ਨੁਸਖਿਆਂ ਨਾਲ ਤੇ ਕੁਦਰਤੀ ਟ੍ਰੀਟਮੈਂਟ ਦੇ ਜ਼ਰੀਏ, ਕੁਦਰਤੀ ਇਲਾਜ ਦੇ ਜ਼ਰੀਏ ਉਹ ਦੂਰ ਕਰ ਸਕਦੇ ਹਾਂ। ਔਰ ਉਹਨਾਂ ਨੇ ਇੱਕ ਬੜੀ ਖਾਸ ਗੱਲ ਇਹ ਕਹੀ ਹੈ ਕਿ ਕੁਦਰਤ ਵੱਲੋਂ ਜਦੋਂ ਤੱਕ ਤੁਹਾਡਾ ਪੀਰੀਅਡ ਚਾਲੂ ਹੈ ਤਾਂ ਉਦੋਂ ਤੱਕ ਤੁਹਾਡੇ ਮਾਂ ਬਣਨ ਦੇ ਚਾਂਸਸ ਜਿਹੜੇ ਨੇ ਉਹ ਬਰਾਬਰ ਨੇ। ਔਰ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਹੋਰ ਬਹੁਤ ਵਧੀਆ ਸਮਝਾਈ ਹੈ ਕਿ ਜਿਨ੍ਹਾਂ ਕੋਲ ਇਹ ਟਾਈਮ ਨਹੀਂ ਹੈਗਾ, ਔਰ ਸਾਡੇ ਭਰਾਵਾਂ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ, ਅਗਰ ਇਹ ਨੁਸਖਾ ਫਾਰਮੂਲਾ ਤਿੰਨ ਚਾਰ ਪੰਜ ਚੀਜ਼ਾਂ ਆਈਟਮਾਂ ਰੱਖੀਆਂ ਨੇ ਉਹਨਾਂ ਨੇ, ਪੀਸ ਕੇ ਨਹੀਂ ਵੀ ਲੈ ਹੁੰਦੀਆਂ ਤਾਂ ਇੱਕ ਕੇਲਾ ਹੀ ਉਹਨਾਂ ਵਾਸਤੇ ਕਾਫੀ ਹੈ ਤੇ ਉਹਨਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ। ਪਰ ਮੈਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਇਹੀ ਗੁਜ਼ਾਰਿਸ਼, ਇਹੀ ਅਪੀਲ, ਇਹੀ ਤੁਹਾਡੇ ਨਾਲ ਚੇਤਾਵਨੀ ਤੁਹਾਨੂੰ ਦਿੰਦਾ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਹਮੇਸ਼ਾ ਤੁਸੀਂ ਡਾਕਟਰ ਦੀ, ਵੈਦ ਦੀ, ਹਕੀਮ ਦੀ ਜਿਹੜੀ ਉਹ ਸਲਾਹ ਇਹ ਜ਼ਰੂਰ ਲੈਣੀ ਹੈ। ਤੇ ਆਖਰ ਦੇ ਵਿੱਚ ਮੈਮ ਫਿਰ ਜੇ ਤੁਹਾਡੇ ਨਾਲ ਕੰਸਲਟ ਕਰਨਾ ਹੋਵੇ, ਤੁਹਾਡੇ ਨਾਲ ਕੋਈ ਪ੍ਰੋਬਲਮ ਸ਼ੇਅਰ ਕਰਨੀ ਹੋਵੇ ਸਾਡੇ ਕਿਸੇ ਭੈਣ ਨੇ ਜਾਂ ਡਾਕਟਰ ਸਾਹਿਬ ਨਾਲ ਸਾਡੇ ਭਰਾ ਨੇ ਕਿਸੇ ਨਾਲ ਗੱਲਬਾਤ ਕਰਨੀ ਹੋਵੇ ਤਾਂ ਰਾਬਤਾ ਕਿਵੇਂ ਕਰ ਸਕਦੇ ਹਾਂ ਜੀ ਅਸੀਂ?
ਸਰ, ਆਪਣਾ clinic Mohali, phase 10, sector 64, above Reliance Fresh Signature, ਇੱਥੇ ਮੈਨੂੰ ਕੰਟੈਕਟ ਕਰ ਸਕਦੇ ਆ। ਅਦਰਵਾਈਜ਼ ਮੇਰਾ ਪਰਸਨਲ ਨੰਬਰ 9729330466, ਉਸ ਤੇ ਵੀ ਕੰਟੈਕਟ ਕਰ ਸਕਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓਗੇ ਜਿਨ੍ਹਾਂ ਦੇ ਘਰ ਬੇਔਲਾਦਪਣ ਦਾ ਜਿਹੜਾ ਅਸੀਂ ਕਹਿ ਲਈਏ ਕਿ ਹਜੇ ਹਨੇਰ ਪਿਆ ਹੋਇਆ, ਨਿਰਾਸ਼ ਹੋਏ ਬੈਠੇ ਨੇ ਸਾਰੇ ਪਾਸੇ ਤੋਂ, ਤਾਂ ਤੁਹਾਡਾ ਇੱਕ ਸ਼ੇਅਰ ਵਾਲਾ ਜਿਹੜਾ ਦੀਪ ਹੈਗਾ, ਦੀਪਕ ਹੈਗਾ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਰੌਸ਼ਨ ਕਰ ਸਕਦਾ ਹੈ। ਉਮੀਦ ਕਰਦਾ ਹੋਰਨਾਂ ਦੀ ਵੀਡੀਓ ਦੀ ਤਰ੍ਹਾਂ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਤੁਹਾਡੇ ਆਉਂਦਾ ਹੈ ਤਾਂ ਹਮੇਸ਼ਾ ਦੀ ਤਰ੍ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਕੌਰ ਜੀ ਤੇ ਜੜੀ ਬੂਟੇ ਨਾਲ ਗੱਲਬਾਤ ਕਰਨ ਵਾਲੇ ਵੈਦ ਗੁਰਮੀਤ ਸਿੰਘ ਜੀ ਤੁਹਾਡੇ ਕੋਲ ਹਮੇਸ਼ਾ ਇੱਕ ਫੋਨ ਕਾਲ ਤੇ ਅਵੇਲੇਬਲ ਰਹਿੰਦੇ ਨੇ। ਉਹਨਾਂ ਨਾਲ ਗੱਲਬਾਤ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ, ਕੋਈ ਡਾਊਟ ਤੁਹਾਨੂੰ ਪੈਦਾ ਹੁੰਦਾ ਹੈ ਤਾਂ ਉਹ ਦੂਰ ਕਰ ਸਕਦੇ ਹੋ। ਧੰਨਵਾਦ।